ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, CM Bhagwant Mann ਸਾਹਿਬ ਹੁਣ Punjab ਦੇ ਸੀਐਮ ਨਹੀਂ ਰਹੇ। ਇਹ ਲੱਖਾ ਸਿਧਾਣਾ ਸਾਹਿਬ ਆਪਣੀ ਵੀਡੀਓ ਦੇ ਵਿੱਚ ਦੱਸ ਰਹੇ ਹੈ। ਦੂਸਰਾ ਦੇਵ ਸਿੱਧੂ ਵੀਰੋ, ਉਹ ਵੀ ਸਬੂਤਾਂ ਦੇ ਆਧਾਰ ਤੇ ਗੱਲ ਕਰਦੇ ਆ, ਉਹ ਵੀ ਕੋਈ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੈ। ਪਹਿਲੇ ਅਸੀਂ ਪੂਰੀ ਵੀਡੀਓ ਦੇਖਦੇ ਹਾਂ ਆਖਰਕਾਰ ਕੀ ਹੋ ਗਿਆ Punjab ਦੇ ਵਿੱਚ, ਕੀ ਇਹੋ ਜਿਹੀ ਵੱਡੀ ਖਬਰ ਸਾਹਮਣੇ ਆਈ ਹੈ ਨਿਕਲ ਕੇ, ਹਰ ਬੰਨੇ ਹਾਹਾਕਾਰ ਮਚ ਗਈ ਹੈ। ਸੋ ਚੱਲ ਕੇ ਵੀਰੋ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਗੱਲ Cm Bhagwant Mann ਦੀ ਕਰਦੇ ਆ। ਜਿਵੇਂ ਕਿ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ ਭਗਵੰਤ ਮਾਨ ਨੂੰ ਲੈ ਕੇ। ਸੀਐਮ ਸਾਹਿਬ ਨਹੀਂ ਰਹੇ Punjab ਦੇ ਮੁੱਖ ਮੰਤਰੀ। ਤਾਂ ਤੁਸੀਂ ਕਹੋਗੇ ਵੀ ਦਰਅਸਲ ਇਹ ਗੱਲ ਹੈ ਕੀ ਹੈ, ਪਰ ਮੈਂ ਤੁਹਾਡੇ ਸਾਹਮਣੇ ਇਹਦੇ ਸਬੂਤ ਰੱਖੂੰਗਾ, ਕਿਉਂਕਿ ਇਹ ਗੱਲ ਮੈਂ ਹੀ ਨਹੀਂ ਬਲਕਿ Punjab ਦੇ ਵਿੱਚ ਸੀਨੀਅਰ ਆਗੂ ਸਮਾਜ ਸੇਵੀ ਲੱਖਾ ਸਿੰਘ ਸਿਧਾਣਾ ਜਿਹੜਾ ਕਿ ਇਸ ਗੱਲ ਨੂੰ ਕਹਿ ਰਹੇ ਨੇ, ਤਾਂ ਮੈਂ ਤੁਹਾਡੇ ਸਾਹਮਣੇ ਇਹਦੇ ਸਬੂਤ ਪੇਸ਼ ਕਰੂੰਗਾ।
ਵੱਡੀ ਅਪਡੇਟ
ਤਾਂ ਦੇਖੋ, Punjab ਦੇ ਵਿੱਚ ਪੂਰੀ ਤਰ੍ਹਾਂ ਜਾਨੀ ਇੱਕ ਹੜਕੰਪ ਮਚ ਚੁੱਕਿਆ। ਜਿਹੜੇ ਹੋਸਪੀਟਲ ਦੇ ਵਿੱਚ ਭਗਵੰਤ ਮਾਨ ਜੀ ਦਾਖਲ ਸੀ, ਤਾਂ ਹੋਸਪੀਟਲ ਨੂੰ ਉਸ ਨੂੰ ਘੇਰਾ ਪਾਇਆ ਜਾ ਚੁੱਕਿਆ ਤਾਂ ਕਿ ਕੋਈ ਹੋਰ ਹਲਚਲ ਨਾ ਵੱਧ ਜਾਵੇ Punjab ਦੇ ਵਿੱਚ। ਤਾਂ ਬਹੁਤ ਵੱਡੀ ਗੱਲਬਾਤ ਹੋ ਚੁੱਕੀ ਹੈ। ਸੀਐਮ ਸਾਹਿਬ ਬਿਮਾਰ ਚੱਲ ਰਹੇ ਸੀ, 2-4 ਦਿਨ ਪਹਿਲਾਂ ਉਹ ਦਾਖਲ ਹੋਏ ਸੀ, ਤਾਂ ਉਹਨਾਂ ਦੇ ਲੀਵਰ ਦੇ ਵਿੱਚ ਇਨਫੈਕਸ਼ਨ ਕੋਈ ਦੱਸਿਆ ਗਿਆ ਸੀ, ਜਿਹਦੇ ਨਾਲ ਲੀਵਰ ਡੈਮੇਜ ਹੋ ਚੁੱਕਿਆ ਤੇ ਉਹਨਾਂ ਨੂੰ ਜਿਹੜੀ ਕਿ ਸਾਹ ਦੀ ਰੁਕਣ ਦੀ ਵੀ ਜਿਹੜੀ ਸਮੱਸਿਆ ਆਈ ਹੈ।
ਓਏ ਹੋਏ ਹੋਏ ਹੋਏ।
ਤਾਂ ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ ਮਜੀਠੀਆ ਸਾਹਿਬ ਨੇ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਸੀ। ਉਹ ਆਪਣੇ ਚੈਨਲ ਦੇ ਉੱਤੇ ਮੈਂ ਪਹਿਲਾਂ ਪਾ ਵੀ ਚੁੱਕਿਆ, ਪਰ ਮੈਂ ਤੁਹਾਨੂੰ ਜਿਹੜੀ ਇਹ ਅਪਡੇਟ ਦੇਣ ਲੱਗ ਰਿਹਾ, ਤਾਂ ਇਹਦੇ ਵਿੱਚ ਲੱਖਾ ਸਿੰਘ ਸਿਧਾਣਾ ਨੇ ਜਿਹੜਾ ਕਿ ਬਹੁਤ ਵੱਡਾ ਖੁਲਾਸਾ ਕੀਤਾ, ਤੇ ਮੈਂ ਚਾਹੂੰਗਾ ਤੁਸੀਂ ਆਪ ਆਪਦੇ ਕੰਨਾਂ ਦੇ ਨਾਲ ਇਸ ਗੱਲ ਨੂੰ ਸੁਣੋ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਹੋਊਗੀ ਕਿ ਭਗਵੰਤ ਮਾਨ ਦੇ ਬਾਰੇ ਤੁਹਾਡੇ ਕੀ ਵਿਚਾਰ ਤੇ ਕੀ ਮਤਲਬ ਇਹਦੇ ਖਿਆਲ ਨੇ। ਤਾਂ ਮੈਂ ਤੁਹਾਨੂੰ ਸੁਣਾਉਣਾ ਪਹਿਲਾਂ ਲੱਖਾ ਸਿੰਘ ਸਿਧਾਣਾ ਦੀ ਜਿਹੜੀ ਕਿ ਕਹੀ ਗੱਲ।
ਭਗਵੰਤ ਮਾਨ ਹੁਣ ਤੁਹਾਡਾ ਮੁੱਖ ਮੰਤਰੀ ਨਹੀਂ ਰਿਹਾ। ਸੋ ਪਹਿਲਾਂ ਵੀ ਪਿਛਲੇ 2-2.5 ਸਾਲ ਤੋਂ ਜੋ Punjab ਦੀ ਸਰਕਾਰ ਚੱਲਦੀ ਰਹੀ ਆ, ਉਹਨੂੰ ਦਿੱਲੀ ਵਾਲੇ ਹੀ ਚਲਾਉਂਦੇ ਰਹੇ ਆ, ਚਾਹੇ ਉਹ ਰਾਘਵ ਚੱਢਾ ਹੋਵੇ, ਚਾਹੇ ਹੋਰ ਇਹਨਾਂ ਦੇ ਦਿੱਲੀ ਵਾਲੇ ਬੰਦੇ ਹੋਣ। ਪਰ ਹੁਣ ਤਾਂ ਜਮਾਂ ਹੀ ਇੱਕ ਤਰੀਕੇ ਦੇ ਨਾਲ ਭਗਵੰਤ ਮਾਨ ਨੂੰ ਇਹਨਾਂ ਨੇ ਜਮਾਂ ਹੀ ਇੱਕ ਖੂੰਜੇ ਲਾਤਾ, ਇੱਕ ਪਾਸੇ ਕਰਤਾ ਆ। ਪਿੱਛੇ ਜੇ ਜਿਵੇਂ ਮੰਤਰੀਆਂ ਨੂੰ ਬਦਲਿਆ ਗਿਆ, ਦਿੱਲੀ ਵਾਲਿਆਂ ਨੇ ਆਪਣੇ ਚਹੇਤੇ ਮੰਤਰੀ ਲਾਏ, ਜਿਨ੍ਹਾਂ ਰਾਹੀਂ ਦਿੱਲੀ ਨੇ ਮੋਟਾ ਪੈਸਾ Punjab ਦੇ ਵਿੱਚੋਂ ਇਕੱਠਾ ਕਰ ਲਿਆ।
ਦਰਅਸਲ ਗੱਲ ਇਹ ਹੈ ਵੀ ਭਗਵੰਤ ਮਾਨ ਨੂੰ ਲੈ ਕੇ ਲੱਖਾ ਸਿੰਘ ਸਿਧਾਣਾ ਨੇ ਵੀ ਕਿਹਾ ਵੀ Punjab ਦਾ ਮੁੱਖ ਮੰਤਰੀ ਨਹੀਂ ਰਿਹਾ Punjab ਦਾ। ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ Punjab ਦੇ ਵਿੱਚ ਜਿਵੇਂ ਕਿ ਨੌਜਵਾਨਾਂ ਦੇ ਨਾਲ ਧੱਕਾ ਹੁੰਦਾ ਜਾ ਰਿਹਾ ਹਰ ਰੋਜ਼, ਜਿਵੇਂ ਕਿ ਭਾਈ ਅਮਰਪਾਲ ਸਿੰਘ, ਭਾਨੇ ਸਿੱਧੂ ਵਰਗਿਆਂ ਦੇ ਨਾਲ ਪਹਿਲਾਂ ਤੁਹਾਡੇ ਸਾਹਮਣੇ ਪੂਰੇ Punjab ਦੇ ਜਿਹੜਾ ਕੁਝ ਹੋਇਆ ਉਹ ਆਪਾਂ ਨਹੀਂ ਭੁੱਲ ਸਕਦੇ। ਤਾਂ ਹੁਣ ਵਿੱਚ ਲੋਕਾਂ ਦੀ ਜਿਹੜੀ ਕਿ ਮੇਰੇ ਕੋਲ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੜ੍ਹ ਵੀ ਸਕਦੇ ਹੋ, ਤਾਂ ਲੋਕ ਕਹਿ ਰਹੇ ਨੇ ਕਿ ਰੱਬ ਇਸ ਨੂੰ ਚੱਕ ਲਵੇ। ਦੇਖੋ, Punjab ਦੇ ਵਿੱਚ ਇਸ ਪਾਰਟੀ ਨੇ ਆਪਣੇ ਵਿਰੁੱਧ ਕਿੰਨੀ ਦੁਨੀਆ ਖੜੀ ਕਰ ਦਿੱਤੀ ਆ ਕਿ ਉਹਨਾਂ ਦੇ ਢਿੱਲੇ ਹੋਣ ਦੇ ਬਾਵਜੂਦ, ਬਿਮਾਰ ਹੋਣ ਦੇ ਬਾਵਜੂਦ ਵੀ ਇੱਕ ਪਾਸੇ Punjab ਦਾ ਮੁੱਖ ਮੰਤਰੀ ਦਾਖਲ ਹੋਵੇ ਤੇ ਦੂਜੇ ਪਾਸੇ ਲੋਕ ਕਮੈਂਟਾਂ ਦੇ ਵਿੱਚ ਇਹ ਵੀ ਲਿਖਣ ਕਿ ਰੱਬ ਇਹਨੂੰ ਚੱਕ ਲਵੇ। ਤੇ ਸ਼ਰਮ ਵਾਲੀ ਗੱਲ ਹੈ ਭਗਵੰਤ ਮਾਨ ਸਰਕਾਰ ਦੇ ਲਈ, ਇਹਨਾਂ ਦੇ ਐਮਐਲਏ ਨੂੰ ਨਹੀਂ ਆਉਂਦੀ, ਇਹਨਾਂ ਦੇ ਐਮਪੀਆਂ ਨੂੰ ਨਹੀਂ ਆਉਂਦੀ ਕਿ ਜਿਹੜੀ ਸਾਡੀ ਸਰਕਾਰ ਦਿੱਲੀਓਂ ਚੱਲਦੀ ਸੀ, ਮੈਂ ਤੁਹਾਨੂੰ ਪਹਿਲਾਂ ਦਿਖਾ ਵੀ ਚੁੱਕਿਆ, ਖੁਦ ਸੀਐਮ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਡੀ ਸਰਕਾਰ ਦਿੱਲੀਓਂ ਚੱਲਦੀ ਆ। ਤਾਂ ਮੈਂ ਚਾਹੂੰਗਾ ਕਿ ਤੁਸੀਂ ਇਹ ਵੀ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਵੀ ਸਾਂਝੇ ਕਰੂੰਗਾ, ਕਿਉਂਕਿ ਇਹ ਜਿਹੜੀ ਗੱਲ ਹੈ ਬੜੀ ਹੀ ਗੰਭੀਰ ਹੈ, ਜਿਹਦੇ ਵਿੱਚ ਖੁਦ ਕਹਿ ਰਹੇ ਸੀਐਮ ਸਾਹਿਬ, ਆ ਸੁਣੋ।
दिल्ली क्यों आता है बार बार? Punjab का ही किसान बार बार किसान आंदोलन करने क्यों आता है दिल्ली?
नहीं, क्या Punjab के किसान के लिए दिल्ली पाबंदी है? राजधानी नहीं है हमारी ना, कोई पाबंदी है? दिल्ली क्यों आता है? जब सरकार दिल्ली से चलती है, कहाँ जाए फिर वो?
ਦੇਖੋ, ਸੀਐਮ ਭਗਵੰਤ ਮਾਨ ਕਹਿੰਦਾ ਜਦੋਂ ਸਰਕਾਰ ਦਿੱਲੀਓਂ ਚੱਲਦੀ ਆ ਫਿਰ ਅਸੀਂ ਕੀ ਕਰੀਏ। ਤਾਂ ਇਹੀ ਗੱਲਾਂ ਲੱਖਾ ਸਿੰਘ ਸਿਧਾਣਾ ਨੇ ਕਹੀਆਂ, ਤਾਂ ਇਹੀ ਮੈਂ ਕਹਿ ਰਿਹਾ ਵੀ ਜਿਵੇਂ ਸਾਡੇ Punjab ਦੇ ਲੋਕਾਂ ਨੂੰ ਜਿੰਨੀ ਮਤਲਬ ਸਾਡੇ Punjab ਦੇ ਮੁੱਦੇ ਨੇ, ਇੱਕ ਵੀ ਮੁੱਦੇ ਤੇ ਅੱਜ ਤੱਕ ਸੀਐਮ ਭਗਵੰਤ ਮਾਨ ਨੇ ਕੰਮ ਨਹੀਂ ਕੀਤਾ।
ਤਾਂ ਹੁਣ ਉਹ ਜਦੋਂ ਬਿਮਾਰ ਪੈ ਗਏ ਮੰਜੇ ਦੇ ਵਿੱਚ, ਯਾਨੀ ਕਹਿ ਸਕਦੇ ਹਾਂ ਆਪਾਂ ਜਿਵੇਂ ਹੋਸਪਿਟਲ ਦੇ ਵਿੱਚ ਦਾਖਲ ਨੇ, ਮੋਹਾਲੀ ਸ਼ਹਿਰ ਦਾ ਹੋਸਪਿਟਲ ਹੈ, ਐਮਰਜੈਂਸੀ ਵਾਰਡ ਦੇ ਵਿੱਚ ਨੇ, ਤਾਂ ਉੱਥੇ ਕਿੱਥੇ ਤਾਂ ਲੋਕਾਂ ਨੇ ਕਾਮਨਾ ਕਰਨੀ ਸੀ ਸਾਡੇ Punjab ਦਿਆਂ ਨੇ, ਤੇ ਕਿੱਥੇ ਉਹਦੇ ਖਿਲਾਫ ਕਮੈਂਟਾਂ ਦੇ ਵਿੱਚ ਲਿਖ ਰਹੇ ਨੇ ਵੀ ਭਗਵਾਨ ਇਹਨੂੰ ਚੱਕ ਲਵੇ। ਸ਼ਰਮ ਵਾਲੀ ਗੱਲ ਆ ਸੀਐਮ ਸਾਹਿਬ ਦੇ ਲਈ। ਤਾਂ ਉਹਨਾਂ ਨੇ ਜੇ ਕੁਝ ਕੀਤਾ ਹੁੰਦਾ ਤੇ ਸਾਡੇ Punjab ਦੇ ਲੋਕਾਂ ਦੀਆਂ ਦੁਆਵਾਂ ਉਹਨਾਂ ਨੂੰ ਕੱਢ ਕੇ ਲਿਆਉਂਦੀਆਂ ਇਸ ਤੋਂ ਪਹਿਲਾਂ ਹੀ, ਇੰਨੇ ਦਿਨ ਰਹਿਣ ਦੀ ਲੋੜ ਨਹੀਂ ਪੈਣੀ ਸੀ ਉਹਨੂੰ, ਕਿਉਂਕਿ ਇਹ Punjab ਦੀ ਧਰਤੀ ਆ ਗੁਰੂਆਂ ਪੀਰਾਂ ਦੀ। ਇੱਕ ਆਵਾਜ਼ ਤੇ Punjab ਇਕੱਠਾ ਹੋ ਜਾਂਦਾ ਪੰਜਾਬੀਓ, ਪਰ ਇਹਨਾਂ ਨੇ ਜਿਹੜਾ ਹੋਏ ਸੀ ਇਹਨਾਂ ਦੇ ਹੱਕ ਦੇ ਵਿੱਚ ਵੀ ਹੋਏ ਸੀ, ਪਰ ਇਹਨਾਂ ਨੇ ਜਿਹੜੀ ਦੁਰਦਸ਼ਾ ਕੀਤੀ ਆ Punjab ਦੀ ਤਾਂ ਉਹ ਤਾਂ ਤੁਹਾਡੇ ਸਾਹਮਣੇ ਹੀ ਆ, ਕਿਉਂਕਿ Punjab ਬਹੁਤ ਜ਼ਿਆਦਾ ਦਲਦਲ ਦੇ ਵਿੱਚ ਜਾ ਰਿਹਾ। ਜਿਵੇਂ ਕਿ ਨਸ਼ੇ ਪੱਤਿਆਂ ਨੂੰ ਲੈ ਕੇ ਇਹਨਾਂ ਨੇ ਸਰਕਾਰ ਬਣਾਈ ਸੀ ਮੁੱਦਾ ਰੱਖ ਕੇ ਚਿੱਟੇ ਦਾ, ਤਾਂ ਉਸ ਤੋਂ ਬਾਅਦ ਇਹਨਾਂ ਤੋਂ ਇੱਕ ਵੀ ਕੰਮ ਨਹੀਂ ਹੋਏ, ਤਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਵੀ ਅੰਦਰ ਸਿੱਟਣ ਲੱਗੇ। ਜਿਹੜੇ ਨੌਜਵਾਨ Punjab ਦੇ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦੇ ਸੀ, ਨਸ਼ਿਆਂ ਦੇ ਵਿਰੁੱਧ ਉਹਨਾਂ ਦੀ ਮੁਹਿੰਮ ਸੀ, ਕਿ ਇਹੋ ਜਿਹੇ ਨੌਜਵਾਨਾਂ ਨੇ ਦੱਸੋ ਇਹਨਾਂ ਦਾ ਕੀ ਮਾੜਾ ਕੀਤਾ, ਉਹਨਾਂ ਦੇ ਉੱਤੇ ਇੱਕ ਐਨਐਸਏ ਲਾ ਕੇ ਅੰਦਰ ਦੇ ਦਿੱਤੇ। ਅੱਛਾ, ਫਿਰ ਜਦੋਂ ਐਨਐਸਏ ਉਹਨਾਂ ਦੀ ਪੂਰੀ ਵੀ ਹੋ ਜਾਂਦੀ ਆ ਤਾਂ ਇਹਨਾਂ ਨੇ ਸਮਝਿਆ ਵੀ ਸਾਡੇ ਰਾਜ ਦੇ ਵਿੱਚ ਅਸੀਂ ਨਹੀਂ ਨਿਕਲਣ ਦੇਵਾਂਗੇ। Punjab ਲਈ ਖਤਰਾ ਦੱਸਿਆ ਜਾਂਦਾ ਨੌਜਵਾਨਾਂ ਨੂੰ, ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਇਹ ਜਿੱਤੇ ਸੀ ਕਦੇ, ਉਹਨਾਂ ਦੇ ਵਿੱਚ ਇੱਕ ਵੋਟ ਅੰਮ੍ਰਿਤਪਾਲ ਸਿੰਘ ਦੀ ਵੀ ਸੀਗੀ। ਕਿਉਂਕਿ ਜਦੋਂ ਨਹੀਂ ਪਤਾ ਹੁੰਦਾ ਉਦੋਂ ਸਾਰੇ ਹੀ ਭਰੋਸਾ ਕਰਦੇ ਨੇ। ਵੱਡੇ ਪੱਧਰ ਦੇ ਉੱਤੇ 92 ਸੀਟਾਂ ਦੇਣੀਆਂ ਕੋਈ ਮਜ਼ਾਕ ਦੀ ਗੱਲ ਨਹੀਂ ਹੈਗੀ। ਤਾਂ ਇਹਨਾਂ ਨੂੰ 92 ਸੀਟਾਂ ਦੇ ਨਾਲ ਸਨਮਾਨਿਤ ਕੀਤਾ ਸਾਡੇ Punjab ਦੇ ਲੋਕਾਂ ਨੇ, ਤੇ ਬਦਲੇ ਦੇ ਵਿੱਚ ਇਹਨਾਂ ਨੇ ਦਿੱਤਾ ਕੀ ਹੈ? ਚਲੋ ਸਾਨੂੰ ਤਾਂ ਨਹੀਂ ਦਿੱਤਾ, ਪਰ ਲੈ ਕੀ ਰਹੇ ਨੇ? Punjab ਦੇ ਲੋਕਾਂ ਤੋਂ ਗਾਲਾਂ ਬਦਦੁਆਵਾਂ ਲੈ ਰਹੇ ਨੇ, ਜਿਹੜੀਆਂ ਕਿ ਪਿੱਛਾ ਕਰ ਰਹੀਆਂ ਇਹਨਾਂ ਦਾ, ਤਾਂ ਇਹਨਾਂ ਨੂੰ ਹੁਣ ਮੰਜੇ ਵਿੱਚ ਵੀ ਸਿੱਟ ਰਹੀਆਂ ਨੇ ਤੇ ਇਹਨਾਂ ਦੇ ਅਸਤੀਫੇ ਵੀ ਦਵਾ ਰਹੀਆਂ ਨੇ। ਆਹ ਦੇਖੋ ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ, ਉਹਦਾ ਅਸਤੀਫਾ ਹੋਇਆ, ਤਾਂ ਹੁਣ ਇਸ ਤੋਂ ਬਾਅਦ CM Bhagwant Mann ਦੀ ਵਾਰੀ ਆਏ, ਤੁਹਾਡੇ ਸਾਹਮਣੇ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਦੇ ਵਿੱਚ। ਜਿਹੜੇ ਭੈਣ ਭਰਾ ਕੋਈ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।
ਵੀਰੋ, ਤੁਸੀਂ ਜਿਸ ਤਰ੍ਹਾਂ ਕਿ ਦੇਖਿਆ ਕਿ ਲੱਖਾ ਸਿਧਾਣਾ ਖਬਰ ਦੇ ਰਿਹਾ ਵੈ ਕਿ ਸੀਐਮ Punjab ਜਿਹੜੇ ਭਗਵੰਤ ਮਾਨ ਹੈ, ਉਹ ਨਹੀਂ ਰਹੇ, ਉਹਨਾਂ ਦੀ ਖਤਮ ਹੋ ਗਈ ਹੈ ਇਹ ਜਿਹੜੀ ਲੀਡਰਸ਼ਿਪ ਹੈਗੀ ਹੈ। ਦੇਵਾ ਸਿੱਧੂ ਕਹਿ ਰਹੇ ਕਿ ਉਹਨਾਂ ਨੂੰ ਬਿਮਾਰ ਸੀ, ਉਹਨਾਂ ਦੀ ਕਿਡਨੀ ਦਾ ਕੋਈ ਇਸ਼ੂ ਸੀ, ਇਸ ਕਰਕੇ ਹਸਪੀਟਲ ਐਡਮਿਟ ਸੀ। ਤੇ ਵੀਰੋ, ਇਸ ਗੱਲ ਦੀ ਕਿਉਂਕਿ ਹਜੇ ਪੂਰੀ ਤਰ੍ਹਾਂ ਮੈਨੂੰ ਖਬਰ ਮਿਲੀ ਹੈ ਤੇ ਮੈਂ ਤੁਹਾਡੇ ਨਾਲ ਵੀਡੀਓ ਪਾ ਦਿੱਤੀ ਹੈ, ਪਰ ਮੈਨੂੰ ਇਹਦੀ ਇਸ ਹਕੀਕਤ ਦਾ ਨਹੀਂ ਪਤਾ ਕਿ ਸੱਚ ਕੀ ਹੈ। ਲੇਕਿਨ ਲੱਖਾ ਸਿਧਾਣਾ ਵੀ ਵੀਰੋ ਇੱਕ ਇਹੋ ਜਿਹਾ ਚੈਨਲ ਹੈ ਜਿਹੜਾ ਕਿ ਬਿਹਤਰੀਨ ਆਪਣੇ ਠੋਸ ਸਬੂਤਾਂ ਦੇ ਨਾਲ, ਆਧਾਰ ਦੇ ਨਾਲ ਉਹ ਖਬਰ ਦਿੰਦੇ ਆ। ਇਸੇ ਤਰ੍ਹਾਂ ਹੀ ਜਿਹੜੇ ਦੇਵਾ ਸਿੱਧੂ ਹੈ, ਉਹ ਵੀ ਸਬੂਤਾਂ ਦੇ ਆਧਾਰ ਤੇ ਗੱਲ ਕਰਦੇ ਆ, ਉਹਨਾਂ ਦੀ ਗੱਲ ਵੈਸੇ ਗਲਤ ਨਹੀਂ ਹੁੰਦੀ। ਲੇਕਿਨ ਵੀਰੋ, ਇਹ ਮੈਂ ਵੀ ਵੈਰੀਫਾਈ ਕਰਨਾ ਵਾ, ਚੈੱਕ ਕਰਨਾ ਵਾ ਕਿ ਵਾਕਿਆ ਹੀ Cm bagwantmaan ਸਾਹਿਬ ਸੀਐਮ ਰਹੇ ਹੈ ਜਾਂ ਕਿ ਨਹੀਂ ਰਹੇ, ਅਸਲ ਕਹਾਣੀ ਕੀ ਹੈ। ਵੀਰੋ, ਤੁਸੀਂ ਵੀ ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।